ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬੇਨਤੀ ਕਰਦੇ ਹਾਂ ਤੁਹਾਡੇ ਚਰਨਾਂ 'ਚ ਪਿਆਰਿਓ, ਜਿਹੜੀਆਂ ਸੰਗਤਾਂ ਵਾਹਿਗੁਰੂ ਨੂੰ ਪਿਆਰ ਕਰਦੀਆਂ ਨੇ, ਪਿਤਾ ਪਰਮੇਸ਼ਰ ਨੂੰ ਪਿਆਰ ਕਰਦੀਆਂ ਨੇ, ਗੁਰੂ ਨੂੰ ਪਿਆਰ ਕਰਦੀਆਂ, ਉਹਨਾਂ ਨੂੰ ਲੱਗਦਾ ਵੀ ਮੇਰਾ ਗੁਰੂ, ਸਾਡਾ ਗੁਰੂ ਸਭ ਕੁਝ ਹੈ, ਵੀ ਗੁਰੂ ਮਹਾਰਾਜ ਆਪ ਤੋਂ ਬਿਨਾਂ ਸਾਡਾ ਕੋਈ ਨਹੀਂ। ਕਿਵੇਂ ਮਿਲੀਏ ਆਪ ਨੂੰ ਮਹਾਰਾਜ ਜੀ ਪਾਤਸ਼ਾਹ? ਤਿਨਾ ਦੇਖ ਮਨ ਚਾਉ ਉਠੰਦਾ। ਕਿਹਨਾਂ ਨੂੰ ਦੇਖ ਕੇ? ਜਿਹੜੇ ਭਜਨ ਕਰਦੇ ਨੇ, ਉਹਨਾਂ ਨੂੰ ਦੇਖ ਕੇ ਲੱਗਦਾ ਵੀ ਅਸੀਂ ਵੀ ਕਰੀਏ। ਬਿਨ ਦੇਖੇ ਉਪਜੈ ਨਾ ਆਸਾ। ਰਵਿਦਾਸ ਮਹਾਰਾਜ ਕਹਿੰਦੇ ਕੋਈ ਚੀਜ਼ ਨੂੰ ਦੇਖੇ ਤੋਂ ਬਿਨਾਂ ਅੰਦਰੋਂ ਤ੍ਰਿਸ਼ਨਾ ਨਹੀਂ ਜਾਗਦੀ, ਆਸ ਨਹੀਂ ਜਾਗਦੀ। ਜਦੋਂ ਕੋਈ ਬੱਚੇ ਕਬੱਡੀ ਦੇ ਖਿਡਾਰੀ ਨੂੰ ਦੇਖਦੇ ਨੇ, ਉਹ ਕਬੱਡੀ ਖੇਡਣਾ ਚਾਹੁੰਦੇ ਨੇ। ਜੇ ਕੋਈ ਨੱਚਦੇ ਨੂੰ ਦੇਖ ਕੇ ਦੇਖਦਾ, ਉਹ ਫਿਰ ਨੱਚਣਾ ਸ਼ੁਰੂ ਕਰ ਦਿੰਦੇ ਨੇ। ਤੁਸੀਂ ਖਿਆਲ ਕਰਿਓ, ਜਿੰਨਾ ਘਰਾਂ ਵਿੱਚ ਬਹੁਤੀ ਸ਼ਰਾਬ ਚੱਲਦੀ ਹੈ, ਸ਼ਰਾਬ ਬੋਤਲਾਂ ਦੀਆਂ ਬੋਤਲਾਂ ਖੁੱਲਦੀਆਂ ਨੇ, ਉਹਨਾਂ ਦੇ ਬੱਚੇ ਉਹਨਾਂ ਨੂੰ ਕਾਪੀ ਕਰਦੇ ਨੇ। ਫਿਰ ਉਹ ਬਾਅਦ ਵਿੱਚ ਕੀ ਕਰਦੇ ਨੇ ਵੀ ਡੈਡੀ ਸ਼ਰਾਬ ਪੀਂਦਾ ਹੁੰਦਾ ਸੀ, ਅਸੀਂ ਵੀ ਪੀਵਾਂਗੇ। ਉਹ ਦਿਨੇ ਜਦੋਂ ਵਿਹਲੇ ਹੁੰਦੇ ਨੇ ਕੀ ਕਰਦੇ ਨੇ, ਦਵਾਈਆਂ ਵਾਲੀਆਂ ਸ਼ੀਸ਼ੀਆਂ ਇਕੱਠੀਆਂ ਕਰ ਲੈਂਦੇ ਨੇ, ਉਹਦੇ ਵਿੱਚ ਦਵਾਈ ਵਾਲੀ ਸ਼ੀਸ਼ੀ ਵਿੱਚ ਪਾ ਕੇ ਪਾਣੀ ਗਲਾਸ 'ਚ ਪਾ ਕੇ ਫਿਰ ਐਂ ਪੀਣਗੇ। ਕੀ ਕਹਿਣਗੇ? ਮੰਮੀ ਮੈਂ ਦਾਰੂ ਪੀਣਾ। ਉਹਨਾਂ ਨੂੰ ਮਾੜੇ ਚੰਗੇ ਦਾ ਪਤਾ ਨਹੀਂ, ਉਹਨਾਂ ਦੇ ਸੰਸਕਾਰ, ਉਹਨਾਂ ਨੂੰ ਇਹ ਨਹੀਂ ਪਤਾ ਵੀ ਕੀ ਚੀਜ਼ ਹੈ, ਨਾ ਮਾੜੇ ਦਾ ਪਤਾ ਨਾ ਚੰਗੇ ਦਾ ਪਤਾ, ਪਰ ਆਦਤ ਇਹ ਚੀਜ਼ਾਂ ਦੇਖ ਕੇ ਸਿੱਖਦਾ ਬੱਚਾ। ਇਸ ਤਰ੍ਹਾਂ ਅਸੀਂ ਵੀ ਹਾਂ, ਹਰ ਇੱਕ ਦੇ ਉਹ ਮਨ ਉੱਤੇ ਦੇਖ ਕੇ ਬਹੁਤ ਪ੍ਰਭਾਵ ਪੈਂਦਾ ਹੈ। ਆਓ ਆਪਾਂ ਗੱਲ ਕਰੀਏ ਵੀ ਜਿਹੜੇ 40 ਦਿਨਾਂ ਦਾ ਜਾਪ ਕਰਦਾ, ਕੋਈ ਸਵਾ ਸਾਲ ਦਾ ਜਾਪ ਕਰਦਾ ਹੈ, ਪਰ ਬਹੁਤੇ ਜਾਪ ਰੱਖ ਲੈਂਦੇ ਨੇ ਪਰ ਨਹੀਂ ਪੂਰ ਚੜ੍ਹਦਾ। ਮੇਰੇ ਖਿਆਲ ਦੇ ਵਿੱਚ 80% ਜਾਂ 70% ਇਸ ਤਰ੍ਹਾਂ ਦੇ ਹੈਗੇ ਨੇ ਪਿਆਰੇ, ਜਾਪ ਕਰ ਲੈਂਦੇ ਨੇ, ਜਾਪ ਕਰਦੇ ਕਰਦੇ 40 ਦਿਨਾਂ ਵਿੱਚ ਜਾਂ ਤਾਂ ਸ਼ਬਦ ਵਰਤ ਦਿੰਦੇ ਬਦਲ ਲੈਂਦੇ ਨੇ, ਜਾਂ ਕਹਿੰਦੇ ਨੇ ਵਿੱਚ ਦੀ ਅਸੀਂ ਚਲੋ ਬੈਠ ਕੇ ਕੀ ਜ਼ਰੂਰੀ ਹੈ, ਕੋਈ ਇਸ ਤਰ੍ਹਾਂ ਦੀ ਵੀਡੀਓ ਆ ਜਾਂਦੀ ਹੈ ਜਿਹੜੇ ਖੰਡਨ ਕਰਦੇ ਨੇ ਜਾਪ ਨੂੰ। ਕਲਯੁਗ ਦੇ ਜਿਹੜੀਆਂ ਹੁੰਦੀਆਂ ਨੇ ਚਾਲਾਂ, ਉਹ ਜਾਪ ਪੂਰਾ ਨਹੀਂ ਕਰਨ ਚੜ੍ਹਨ ਦਿੰਦੀਆਂ, ਮਨ ਉਹਨਾਂ ਦੇ ਧੱਕੇ ਚੜ੍ਹ ਜਾਂਦਾ। ਜਿਨ੍ਹਾਂ ਨੇ ਜਾਪ 40 ਦਿਨਾਂ ਦੇ ਜਾਪ, 2 ਮਹੀਨਿਆਂ ਦੇ ਜਾਪ, 3 ਮਹੀਨਿਆਂ ਦੇ ਜਾਪ ਦੀ ਕਰਨ ਦੀ, ਲਗਾਤਾਰ ਅਖੰਡ ਜਾਪ ਕਰਨ ਦੀ ਜਿਨ੍ਹਾਂ ਨੇ ਆਦਤ ਪਾਉਣੀ ਹੈ, ਉਹਨਾਂ ਨੂੰ ਇੱਕ ਵਿਧੀ ਦੱਸ ਦਿੰਦਾ। ਜਿਵੇਂ ਇੱਕ ਪਹਿਲਾਂ ਤੁਹਾਨੂੰ ਐਗਜ਼ਾਮਪਲ ਦਿੰਦਾ, ਮੈਂ ਉਦਾਹਰਨ ਦਿੰਦਾ ਇੱਕ। ਜਿਵੇਂ ਤੁਸੀਂ ਬਿਲਕੁਲ 1 ਫੁੱਟ ਦੀ ਦੂਰੀ ਉੱਤੇ ਕੋਈ ਚੀਜ਼ ਰੱਖ ਲਓ, ਕੱਚ ਦੀ ਗੋਲੀ ਰੱਖ ਲਓ, ਬੰਟਾ ਕਹਿ ਲਓ, ਗੋਲੀ ਕਹਿ ਲਓ ਉਹਨੂੰ, ਉਹਦੇ ਉੱਤੇ ਮਾਰੋਗੇ ਤੁਸੀਂ ਪਟਾਕੇ ਦੇ ਨਿਸ਼ਾਨਾ ਲੱਗੂਗਾ, ਫੇਰ ਮਾਰੋਗੇ ਫੇਰ ਨਿਸ਼ਾਨਾ ਲੱਗੂਗਾ।
ਪਰ ਤੁਸੀਂ ਨਿਸ਼ਾਨੇਬਾਜ਼ ਨਹੀਂ ਬਣ ਸਕਦੇ। ਜੇ ਤੁਸੀਂ ਬਹੁਤ ਦੂਰ ਰੱਖ ਲਓਗੇ, ਫਿਰ ਇੱਕ ਵੀ ਨਿਸ਼ਾਨਾ ਨਹੀਂ ਵੱਜੂਗਾ, ਤੁਸੀਂ ਉਦਾਸ ਹੋ ਜਾਓਗੇ। ਤੁਸੀਂ ਇੰਨੀ ਕੁ ਦੂਰ ਰੱਖੋ ਜਿਹੜਾ ਜਾਣੀ ਕਿ ਥੋੜ੍ਹੇ 5-7 ਨਿਸ਼ਾਨਿਆਂ ਬਾਅਦ ਇੱਕ ਨਿਸ਼ਾਨਾ ਵੱਜੇ, ਫਿਰ ਤੁਸੀਂ ਕਹੋਗੇ ਵੀ ਹਾਂ, ਇਹ ਬੁੱਧੀ ਲੱਗੀ ਹੈ ਵੀ ਕਿਉਂ ਕਿਉਂ ਵੱਜਿਆ। ਬਹੁਤਾ ਨੇੜੇ ਤਾਂ ਫਿਰ ਹੱਥ ਨਾਲ ਹੀ ਮਾਰਨ ਲੱਗ ਜਾਂਦਾ ਬੰਦਾ ਨਿਸ਼ਾਨਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਜਿਹੜੇ ਬੰਦੇ ਜਾਪ ਕਰਨਾ ਚਾਹੁੰਦੇ ਨੇ 40 ਦਿਨਾਂ ਦਾ, ਉਹ ਲੰਬਾ ਰੱਖ ਲੈਂਦੇ ਨੇ। ਇਸ ਕਰਕੇ ਤੁਸੀਂ ਬਹੁਤਾ ਲੰਬਾ ਰੱਖ ਲਿਓ, ਪੂਰ ਚੜ੍ਹਦਾ ਨਹੀਂ। ਫਿਰ ਇੱਕ ਦੋ ਵਾਰੀ ਤੁਸੀਂ ਕਰਕੇ ਜਾਣੀ ਕਿ ਜਾਪ ਰੱਖ ਰੱਖ ਕੇ 40-40 ਦਿਨਾਂ ਦੇ, 45-45 ਦਿਨਾਂ ਦੇ, ਫਿਰ ਤੁਸੀਂ ਜਦੋਂ ਪੂਰ ਨਹੀਂ ਚੜ੍ਹਦੇ ਉਦਾਸ ਹੋ ਜਾਂਦੇ ਹੋ ਵੀ ਇਹ ਨਹੀਂ ਕਰਨਾ ਚਾਹੀਦਾ, ਪੂਰ ਨਹੀਂ ਚੜ੍ਹਦਾ। ਭਗਤੀ ਦੇ ਵਿੱਚ ਜਿਹੜੀਆਂ ਹੁੰਦੀਆਂ ਨੇ, ਜਿਹੜੇ ਉਤਸ਼ਾਹ ਉਮਾਹ ਹੁੰਦਾ, ਉਮ ਕਿਉ ਹੀ ਉਹ ਮਿਲਣ ਪ੍ਰਭ ਤਾਈਂ, ਉਹ ਖਤਮ ਹੋਣ ਲੱਗ ਜਾਂਦਾ। ਤੁਸੀਂ ਪਹਿਲਾਂ ਇਉਂ ਕਰਿਆ ਕਰੋ ਵੀ 10 ਕੁ ਦਿਨਾਂ ਦਾ ਜਾਪ ਰੱਖ ਲਿਆ ਕਰੋ, 11 ਦਿਨਾਂ ਦਾ ਰੱਖ ਲਓ। ਜਦੋਂ 11 ਦਿਨਾਂ ਦਾ ਜਾਪ ਤੁਹਾਡਾ ਸਹੀ ਸਲਾਮਤ ਚੜ੍ਹ ਗਿਆ, ਕਿ ਮਨ ਇੱਕ ਨੂੰ ਮਨ ਨੂੰ ਜੰਜਾਲ ਵਿੱਚ ਪਾਉਣਾ ਪੈਂਦਾ ਹੈ। ਮਨ ਕੀ ਕਹਿੰਦਾ ਵੀ 11 ਦਿਨਾਂ ਦੀ ਤਾਂ ਗੱਲ ਹੈ ਇਹ, 11ਵਾਂ ਤਿੰਨ 4-5 ਦਿਨ ਤਾਂ ਬੰਦਾ ਬਹੁਤ ਉਤਸ਼ਾਹ ਨਾਲ ਕਰਦਾ, ਚਾਅ ਵਾਲਾ ਹੁੰਦਾ। ਫਿਰ 5 ਦਿਨਾਂ ਬਾਅਦ ਕੀ ਹੁੰਦਾ, ਜੇ ਉਦਾਸ ਹੋਣ ਲੱਗ ਜੇ, ਫਿਰ ਉਹਨੂੰ ਐ ਲੱਗਦੇ 5 ਦਿਨ ਤਾਂ ਰਹਿ ਗਏ, ਲੰਘਾ ਲਿਆ ਮਨ ਔਖਾ ਸੌਖਾ। ਜਾਣੀ ਕਿ ਤਪ ਹੈ ਨਾ ਇਹ, ਜਪੀਆਂ ਤਪੀਆਂ ਹਠੀਆਂ, ਜਪੀ ਤਪੀ ਹਠੀ, ਹਠ ਕਰਕੇ ਜਿਹੜੇ ਜਪਦੇ ਨੇ। ਇੱਕ ਕਹਿ ਬਹੁਤੇ ਕਹਿਣ ਲੱਗ ਜਾਂਦੇ ਨੇ ਵੀ ਗੁਰੂ ਘਰ ਵਿੱਚ ਹਠ ਨਹੀਂ ਹੈਗਾ। ਉਹ ਹਠ ਇਹ ਨਹੀਂ ਪਿਆਰਿਓ, ਉਹ ਹਠ ਯੋਗ ਹੋਰ ਹੁੰਦਾ। ਉਹ ਹਠ ਯੋਗ ਨਹੀਂ ਕਰਨਾ, ਮਨ ਦੇ ਨਾਲ ਤਾਂ ਹਠ ਕਰਨਾ ਹੀ ਹੈ। ਇੱਕ ਹਠ ਯੋਗ ਹੁੰਦਾ, ਇਹ ਰਾਜ ਯੋਗ ਹੈ, ਇਹ ਜਪੀਆਂ ਵਾਸਤੇ ਹੈ। ਚਲੋ ਉਹ ਗੱਲ ਆਪਾਂ ਕਦੇ ਖੁੱਲ੍ਹ ਕੇ ਕਰਾਂਗੇ। ਤੁਸੀਂ 10 11 ਦਿਨਾਂ ਦਾ ਜਾਪ ਕਰ ਲਓ, 5 ਦਿਨਾਂ 11 ਦਿਨਾਂ ਕਰਕੇ 11 ਦਿਨਾਂ ਦਾ ਜਦੋਂ ਪੂਰ ਚੜ੍ਹ ਗਿਆ, ਤੁਹਾਨੂੰ ਖੁਸ਼ੀ ਬਹੁਤ ਹੋਊਗੀ। ਸੱਚੇ ਪਾਤਸ਼ਾਹ ਮਹਾਰਾਜ, 11 ਦਿਨਾਂ ਦਾ ਪੂਰ ਚੜ੍ਹਿਆ ਮਹਾਰਾਜ, ਅਸੀਂ ਜਪ ਤਪ ਕਾ ਬੰਧ ਬੇੜਲਾ। ਕਬੀਰ ਸਾਹਿਬ, ਫਰੀਦ ਸਾਹਿਬ ਕਹਿੰਦੇ ਨੇ ਜਪ ਤਪ ਦਾ ਤੁਸੀਂ ਕਰੋ ਭਾਈ, ਉਪਾਅ ਕਰੋ, ਕੋਈ ਬਣਾਓ ਤੁਸੀਂ ਜਾਣੀ ਕਿ ਜਿਹਦੇ ਨਾਲ ਤਰਿਆ ਜਾਵੇ ਜਹਾਨ ਦੇ ਉੱਤੇ, ਸੰਸਾਰ ਸਾਗਰ ਤੋਂ ਪਰਿਆ ਜਾਵੇ, ਤਰਿਆ ਜਾਵੇ। ਸੋ ਤੁਸੀਂ 11 ਦਿਨਾਂ ਦਾ ਜਾਪ ਕਰਕੇ ਜਦੋਂ ਤੁਸੀਂ 11ਵੇਂ ਦਿਨ ਅਰਦਾਸ ਕਰੋਗੇ, ਉਹ 11 ਦਿਨਾਂ ਦੇ ਨਾਲ ਅੱਗੇ ਫਿਰ 11 ਦਿਨ ਜੋੜ ਦਿਓ ਵੀ ਮਹਾਰਾਜ 11 ਦਿਨਾਂ ਦਾ ਹੋਰ ਜਾਪ ਬਖਸ਼ੋ, 22 ਦਿਨ ਹੋ ਗਏ। ਇਸ ਤਰ੍ਹਾਂ ਫਿਰ 10 ਦਿਨਾਂ ਦਾ 11 ਦਿਨ ਅੱਗੇ ਕਰ ਲਓ। ਇਸ ਤਰ੍ਹਾਂ ਤੁਹਾਨੂੰ ਬਹੁਤ ਸੌਖਾ ਹੋ ਜਾਏਗਾ। ਇਹ ਵਿਧੀ ਹੈ ਜੇ ਕੋਈ ਕਰਨਾ ਚਾਹਵੇ ਤਾਂ। ਜਿਹੜੇ ਡਿੱਗਦੇ ਨੇ ਵਾਰ-ਵਾਰ, ਜਦ ਤੁਸੀਂ ਇੱਕ ਵਾਰੀ ਜਾਪ ਕਰ ਲੈਣਾ 40-42 ਦਿਨਾਂ ਦਾ, ਇਹ ਤੁਹਾਨੂੰ ਪਤਾ ਲੱਗੇ ਜਾਂ ਨਾ ਲੱਗੇ ਸੰਗਤ ਜੀ, ਪਰ ਨਾਮ ਸਿਮਰਨ ਦਾ ਐਡਾ ਆਦੀ ਬਣਾ ਦੇਗਾ ਤੁਹਾਨੂੰ ਨਾ, ਤੁਸੀਂ ਕਹੋਗੇ ਵੀ ਇਹ ਨਿਤਨੇਮ ਇਕੱਲਾ ਨਿਤਨੇਮ ਕਰਨਾ, ਜਾਣੀ ਕਿ ਇਕੱਲੇ 15-20 ਪਾਠ ਕਰਨਾ ਜਪਜੀ ਸਾਹਿਬ ਦੇ ਜਾਂ ਮੂਲ ਮੰਤਰ ਦੀਆਂ 15-20 ਪਾਠ ਜਾਂ ਕਰਨੀ ਹੈ ਮਾਲਾ, ਇਹ ਤਾਂ ਕੁਛ ਵੀ ਨਹੀਂ ਹੈਗੀਆਂ। ਉਹੀ ਚੀਜ਼ ਜਿਹੜਾ ਬੰਦਾ ਨਾ 20 ਕਿਲੋ ਭਾਰ ਚੱਕਣਾ ਜਾਣਦਾ, ਜੇ ਉਹ 40 ਕਿਲੋ ਚੱਕਣ ਲੱਗ ਜੇ, 20 ਕਿਲੋ ਉਹਨੂੰ ਕੁਛ ਵੀ ਨਹੀਂ ਲੱਗਦਾ। ਇਸ ਤਰ੍ਹਾਂ ਇਹ ਮੈਂ ਦੱਸਿਓ ਮਾਰਗ ਸੰਤੋ, ਇਹ ਸੰਤਾਂ ਮਹਾਂਪੁਰਸ਼ਾਂ ਦੀਆਂ ਜੁਗਤੀਆਂ ਨੇ ਜਿਨ੍ਹਾਂ ਨੇ ਕਰੀਆਂ ਨੇ, ਉਹ ਫਿਰ ਸਾਡੇ ਕੋਲ ਆਈਆਂ, ਅਸੀਂ ਵੀ ਥੋੜ੍ਹਾ ਬਹੁਤ ਚਲੋ ਕਿਰਪਾ ਹੈ ਮਹਾਰਾਜ ਦੀ, ਉਹ ਵੀ ਕਰਦੇ ਹਾਂ ਜਿੰਨਾ ਕਰਾਉਂਦੇ ਮਹਾਰਾਜ ਪਾਤਸ਼ਾਹ। ਪਰ ਇਹ ਜੁਗਤੀਆਂ ਨੇ ਪਿਆਰਿਓ, ਧੁਰ ਦਰਗਾਹੋਂ ਆਈਆਂ ਹੋਈਆਂ ਜੁਗਤੀਆਂ ਨੇ, ਇਹ ਸੰਤ ਮਹਾਂਪੁਰਸ਼ ਕਰਦੇ ਨੇ। ਇਸ ਤਰ੍ਹਾਂ ਤੁਸੀਂ ਜੁਗਤੀ ਬਿਰਤੀ ਵਿਧੀ ਨਾਲ ਤੁਸੀਂ ਆਪਦਾ ਭਲਾ ਕਰ ਸਕਦੇ ਹੋ। ਹੌਲੀ ਹੌਲੀ ਵਧਾਉਂਦੇ ਜਾਓ, 60 ਦਿਨਾਂ ਦਾ, ਜਾਣੀ ਕਿ ਉਦੋਂ ਵੱਧ, ਉਦੋਂ ਵੱਧ। ਹੁਣ ਜਿਹੜੇ ਵੱਡੇ ਮਹਾਂਪੁਰਸ਼ ਨੇ ਉਹ ਫਿਰ ਦਿਨ ਰਾਤ ਇੱਕ ਹੋ ਜਾਂਦਾ। ਇਹ ਵਿਧੀ ਹੈ, ਜੇ ਕਿਸੇ ਨੂੰ ਮਨਜ਼ੂਰ ਆ ਜੇ ਪਿਆਰਿਓ, ਤੁਸੀਂ ਇਹ ਕਰਨ ਦੀ ਕੋਸ਼ਿਸ਼ ਕਰਿਓ। 11 ਦਿਨਾਂ ਦਾ, 5 ਦਿਨਾਂ ਦਾ, ਥੋੜ੍ਹੇ ਕਿੰਨੇ ਤੁਸੀਂ ਦਿਨ ਤੁਸੀਂ ਜਪਣਾ, ਕਿੰਨੇ ਘੰਟੇ ਜਪਣਾ, ਇਹ ਤੁਸੀਂ ਆਪ ਪਹਿਲੀ ਵਾਰ ਛੋਟੀ ਛਾਲ ਮਾਰੋ, ਛੋਟਾ ਨਿਸ਼ਾਨਾ ਰੱਖੋ ਥੋੜ੍ਹਾ ਜਿਹਾ, ਜਾਣੀ ਕਿ ਜਿਹੜਾ ਥੋੜ੍ਹਾ ਸਰੀਰ ਨੂੰ ਤਾਅ ਵੀ ਆਵੇ, ਕਹਿਣ ਦਾ ਭਾਵ ਸਰੀਰ ਨੂੰ ਲੱਗੇ ਵੀ ਮੈਂ ਕਰਦਾ। ਬਿਲਕੁਲ ਪੋਲਾ ਜਿਹਾ ਕੰਮ ਨਹੀਂ ਕਰਨਾ। ਜੇ ਪੋਲਾ ਜਿਹਾ ਕਰੋਗੇ ਤੁਸੀਂ ਵੀ 20 ਕੁ ਮਿੰਟ, ਅੱਧਾ ਘੰਟਾ, ਘੰਟਾ, ਫਿਰ ਉਹ ਸਰੀਰ ਨੂੰ ਪਤਾ ਲੱਗਦਾ, ਮਾਣ ਜਿਹਾ ਨਹੀਂ ਹੁੰਦਾ ਸਰੀਰ ਨੂੰ, ਮੈਂ ਕੁਛ ਕਰ ਰਿਹਾ, ਵੀ ਆਤਮਾ ਵਾਸਤੇ ਕੁਛ ਕਰ ਰਿਹਾ, ਪਰਮੇਸ਼ਰ ਦੇ ਪਿਆਰ ਵਿੱਚ ਕੁਛ ਕਰ ਰਿਹਾ, ਥੋੜ੍ਹਾ ਜਿਹਾ ਪਤਾ ਲੱਗੇ ਸਰੀਰ ਨੂੰ, ਕਸ਼ਟ ਵੀ ਦਿਓ ਥੋੜ੍ਹਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।